ਤਲਵੰਡੀ ਸਾਬੋ ਦੇ ਲਾਲਿਆਣਾ ਰੋਡ ਤੇ ਕਣਕ ਦੇ ਟਾਂਗਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਤਕਰੀਬਨ 35 ਏਕੜ ਦੇ ਵਿੱਚ ਕਣਕ ਦਾ ਟਾਂਗਰ ਸੜ ਕੇ ਸੁਆਹ ਹੋ ਗਿਆ ਤੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਮੌਕੇ ਤੇ ਨਹੀਂ ਪਹੁੰਚਿਆ ਤੇ ਕਿਸਾਨਾਂ ਵੱਲੋਂ ਖੁਦ ਇੱਥੇ ਖੇਤਾਂ ਦੇ ਨਾਲ ਲੱਗਦੇ ਘਰਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਕਿਸਾਨ ਆਪ ਹੀ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਰਹੇ ਤੇ ਹਾਲਾਂਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਜੂਦ ਰਹੀਆਂ, ਲੇਕਿਨ ਕਿਸਾਨਾਂ ਦਾ ਇਹ ਇਲਜ਼ਾਮ ਹੈ ਕਿ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ।
ਇੱਥੇ ਅੱਗ ਲੱਗ ਗਈ ਜੀ ਬਹੁਤ ਜ਼ਿਆਦਾ ਜੀ।
ਕਿੰਨੇ ਕੁ ਜੀ?
ਬਹੁਤ ਜ਼ਿਆਦਾ ਲੱਗੀ ਪਈ ਹੈ ਜੀ।
ਹਾਂ, ਤੇ ਬੁਝਾਉਣ ਵਾਲੇ ਕੋਈ?
ਇੱਕ ਹੀ ਆਈ ਸੀ ਬਸ, ਉਹਦਾ ਪਾਣੀ ਖਤਮ ਹੋ ਗਿਆ ਸੀਗਾ ਜੀ।
ਹਾਂ।
ਹਾਂਜੀ, ਬਸ ਉਹ ਭਰਨ ਗਏ ਹੋਏ ਜੀ ਬਸ।
ਅੱਛਾ, ਹੁਣ ਕੰਟਰੋਲ ਨਹੀਂ ਹੋ ਰਹੀ?
ਹਾਂਜੀ। ਹਾਂਜੀ, ਹੁਣ ਕੰਟਰੋਲ ਨਹੀਂ ਹੋਈ, ਉਧਰਲੇ ਪਾਸੇ ਹੋ ਗਈ ਸੀ, ਆ ਇਧਰੋਂ ਫੇਰ ਹਵਾ ਦੇ ਕਾਰਨ ਬਹੁਤ ਜ਼ਿਆਦਾ ਵੱਧ ਗਈ ਜੀ।
ਤੇ ਕਿੰਨੇ ਏਕੜਾਂ 'ਚ ਇਹ ਹੋ ਗਿਆ?
ਹੈਗਾ ਜੀ 20-25 ਏਕੜ ਜੀ।
ਤੇ ਕਿਸ ਨੂੰ ਲੱਗੀ ਅੱਗ ਇਹ?
ਇਹ ਪਰਾਲੀ ਨੂੰ ਜੀ।
ਹਾਂ।
ਕਣਕ ਦੀ ਨੂੰ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਐਂ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ, ਜਿਹੜਾ ਨੁਕਸਾਨ ਹੋਇਆ ਮਿਲਣਾ ਚਾਹੀਦਾ ਜੀ। ਅੰਗਰ ਹੋ ਗਿਆ, ਕਣਕ ਹੋ ਗਈ।
ਹਾਂ, ਕਿਹਦੇ ਕਿਹਦੇ ਖੇਤਾਂ ਨੂੰ ਲੱਗੀ ਇਹ?
ਇਹ ਦੌਰੀ ਗਿੱਲ ਦਾ ਖੇਤ ਹੈ ਜੀ।
ਕਿੰਨੇ ਏਕੜ ਮੱਚ ਗਏ?
ਇਹ ਹੈਗੀ ਹੈ ਜੀ 20-25 ਏਕੜ ਜੀ। ਆਰਾਮ ਨਾਲ।
ਤੇ ਹੁਣ ਜਾਰੀ ਹੈ ਪ੍ਰਸ਼ਾਸਨ ਵੱਲੋਂ?
ਹਾਂਜੀ।
ਪ੍ਰਸ਼ਾਸਨ ਆਉਂਦਾ ਇਹ ਇੱਥੇ ਆਇਆ ਕੋਈ?
ਹਾਂਜੀ, ਬਸ ਫਾਇਰ ਬ੍ਰਿਗੇਡ ਹੀ ਆਈ ਸੀਗੀ ਜੀ।
ਐਸਡੀਐਮ ਵਗੈਰਾ ਕੋਈ ਨਹੀਂ ਆਇਆ ਹੋਰ?
ਨਹੀਂ, ਹਜੇ ਕੋਈ ਨਹੀਂ ਆਇਆ ਜੀ।
ਹਾਂਜੀ।
ਇੱਥੇ ਤਲਵੰਡੀ ਰਹਿਣਾ ਮੈਂ, ਮੇਰੇ ਘਰ ਦੇ ਕੋਲੇ ਅੱਗ ਪਹੁੰਚ ਗਈ, ਹਜੇ ਤੱਕ ਕੋਈ ਪਹੁੰਚਿਆ ਨਹੀਂ ਹੈਗਾ।
ਹਾਂ।
ਇੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀਗੀ, ਉਹ ਖਾਲੀ ਹੋ ਕੇ ਭੱਜ ਗਈ। ਹੁਣ ਅੱਗ ਦੁਬਾਰੇ ਫਿਰ ਪੈਂਦੀ ਜਾਂਦੀ ਹੈ।
ਇਹ ਪਰ ਲੱਗੀ ਕਿਵੇਂ ਅੱਗ?
ਇਹਦਾ ਘਰਾਂ ਨੂੰ ਅੱਗ ਪੈ ਸਕਦੀ ਹੈ।
ਹਾਂ।
ਇਹ ਇੱਥੋਂ ਕਿਸੇ ਦੇ ਘਰ ਚੋਂ ਪੈ ਗਈ ਹੈ ਤੇ ਹੁਣ ਕਣਕ ਨੂੰ ਅੱਗ ਪਈ ਜਾਂਦੀ ਹੈ ਤੇ ਨੁਕਸਾਨ ਵਾਲੀ ਗੱਲ ਹੈਗੀ ਇਹ।
ਅੱਛਾ। ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਤੇ ਹੁਣ ਤਾਂ ਜੀ ਇੱਥੇ 30-35 ਕਿੱਲਿਆਂ ਦਾ ਹੋ ਗਿਆ ਜੀ ਪਹਿਲਾਂ।
ਤੇ ਇਹ ਕਿਹਦਾ ਖੇਤ ਸੀਗਾ?
ਇਹ ਗਿੱਲਾਂ ਦੇ ਖੇਤ ਨੇ ਜੀ।
ਹਾਂ, ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੈਂ ਕਰਦੇ ਵੀ ਸਾਡੇ ਕੋਲ ਕੋਈ ਬੰਦਾ ਹੀ ਨਹੀਂ ਪਹੁੰਚਿਆ ਸਰਕਾਰ ਦਾ ਹਜੇ।
ਅੱਛਾ ਜੀ, ਕੋਈ ਐਸਡੀਐਮ ਵਗੈਰਾ ਕੋਈ ਨਹੀਂ ਆਇਆ?
ਹਾਂਜੀ, ਹੁਣ ਕੋਈ ਨਹੀਂ ਆਇਆ ਹਜੇ ਤਾਂ, ਪੁਲਿਸ ਮੁਲਾਜ਼ਮ ਆਏ ਸੀਗੇ, ਉਹ ਭਾਗੇ ਵਿਚਾਰੇ।
ਅੱਛਾ, ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਹਾਂ, ਅਸੀਂ ਤਾਂ ਇਹ ਕਹਿੰਦੇ ਵੀ ਅੱਗ ਨੂੰ ਕਾਬੂ ਕਾ ਪਾਇਆ ਜਾਵੇ। ਹਾਂ,
ਭਗਵੰਤ ਮਾਨ ਤੋਂ ਨਾਲੇ ਕਹਿੰਦੇ ਕਿਸਾਨਾਂ ਦਾ ਹੱਕ ਹੋਣਾ ਚਾਹੀਦਾ,
ਭਗਵੰਤ ਮਾਨ ਕੀ ਕਰੂਗਾ ਇੱਥੇ ਆ ਕੇ ਜਦੋਂ ਕੋਈ ਇੱਥੇ ਪਹੁੰਚੇ ਨਹੀਂ ਹੈਗੇ?
ਤੇ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ ਹੈ।
ਹਾਂ, ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਮੌਕਾ ਤਾਂ ਦੇਖਣ ਆ ਕੇ ਵੀ ਹਾਂ ਭਾਈ ਇੰਨਾ ਨੁਕਸਾਨ ਹੋ ਗਿਆ ਇਹਨਾਂ ਦਾ।
ਅੱਗ ਲੱਗੀ ਸੀ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨਾ ਕੁ ਕਦੋਂ ਪਹੁੰਚਾਈ ਤੁਸੀਂ, ਕਦੋਂ ਆਈ ਸੀ?
ਪਰਾਲੀ ਦੀ ਨਾੜ ਨੂੰ ਅੱਗ ਲੱਗੀ ਸੀ। ਜਦੋਂ ਸਾਨੂੰ ਕਾਲ ਆਈ, ਅਸੀਂ ਤੁਰੰਤ ਇੱਥੇ ਪਹੁੰਚੇ ਹਾਂ। ਹੁਣ ਤਕਰੀਬਨ ਅੱਗ ਤੇ ਕਾਬੂ ਪਾ ਲਿਆ ਗਿਆ।
ਤੇ ਲੋਕ ਕਹਿੰਦੇ ਇੱਕੋ ਹੀ ਸੀ ਕਿ ਘੱਟ ਹੈ, ਮਤਲਬ
ਇੱਕ ਗੱਡੀ ਕੋਟ ਨੇੜੇ ਲੱਗੀ ਹੋਈ ਹੈ ਜੀ।
ਦੁਬਾਰੇ ਆਈ ਉਵੇਂ ਪਈ ਹੈ।
ਹਾਂਜੀ, ਇਹ ਦੁਬਾਰੇ ਆ ਗਈ, ਵੈਸੇ ਉਹ ਵੀ ਆ ਗਈ ਜੀ ਗੱਡੀ ਤਾਂ ਹੁਣ ਟਰੱਕ ਕੰਟਰੋਲ ਆ ਗਈ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।